ਹੈਲੋ ਜੀ, ਸਤਿ ਸ਼੍ਰੀ ਅਕਾਲ ਸਭ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਸਭ ਠੀਕ ਠਾਕ ਹੋਵੋਗੇ। ਅੱਜ ਘੈਂਟ ਜਿਹਾ ਮੌਸਮ ਤੇ ਆਪਾਂ ਬਣਾਉਣ ਲੱਗੇ ਹਾਂ ਗੁੜ ਦੇ ਗੁਲਗੁਲੇ। ਤਿੰਨ ਪਾ ਆਪਾਂ ਗੁੜ ਲੈ ਲਿਆ ਤੇ ਇਹਨੂੰ ਚੰਗੀ ਤਰ੍ਹਾਂ ਬਰੀਕ ਕਰਕੇ ਫਿਰ ਆਪਾਂ ਇਹਨੂੰ ਪਾਣੀ ਦੇ ਵਿੱਚ ਘੋਲ ਲਵਾਂਗੇ। ਇੱਧਰ ਆਪਾਂ ਇਹਨੂੰ ਗੁੜ ਨੂੰ ਬਰੀਕ ਕਰਕੇ ਤੇ ਪਾਣੀ ਦੇ ਵਿੱਚ ਪਾ ਲਿਆ ਤੇ ਨਾਲ ਆਪਾਂ ਲੈ ਲਿਆ ਆਟਾ, ਜਿਹਦੇ ਵਿੱਚ ਆਪਾਂ ਇਹ ਗੁੜ ਨੂੰ ਘੋਲਣਾ ਹੈਗਾ। ਬਰੀਕ ਕੀਤੇ ਹੋਏ ਗੁੜ ਨੂੰ ਆਪਾਂ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਮਿਕਸ ਕਰ ਲਿਆ। ਹੁਣ ਆਪਾਂ ਇੱਕ ਪੂਣੀ ਦੀ ਮਦਦ ਨਾਲ ਇਹਨੂੰ ਆਟੇ ਦੇ ਵਿੱਚ ਛਾਣ ਲਵਾਂਗੇ, ਕਿਉਂਕਿ ਗੁੜ ਦੇ ਵਿੱਚ ਕੋਈ ਵੀ ਕੋਈ ਡੱਕਾ ਜਾਂ ਕੁਛ ਵੀ ਵਗੈਰਾ ਥੋੜ੍ਹਾ ਬਹੁਤਾ ਹੁੰਦਾ ਅਤੇ ਉਹ ਗੰਦਗੀ ਪੂਣੀ ਰਾਹੀਂ ਬਾਹਰ ਨਿਕਲ ਜੂਗੀ। ਇਸ ਲਈ ਆਪਾਂ ਇਹਨੂੰ ਛਾਣ ਕੇ ਪਾਣੀ ਨੂੰ ਫਿਰ ਆਟੇ ਦੇ ਵਿੱਚ ਪਾਉਣਾ ਅਤੇ ਚੰਗੀ ਤਰ੍ਹਾਂ ਵਿੱਚ ਆਟੇ ਦੇ ਮਿਕਸ ਕਰਾਂਗੇ। ਆਪਾਂ ਇਹਨੂੰ ਚੰਗੀ ਤਰ੍ਹਾਂ ਪੂਰਾ ਸਵਾਰ ਕੇ ਮਿਕਸ ਕਰਾਂਗੇ ਤਾਂ ਕਿ ਇਹਦੇ ਵਿੱਚ ਕੋਈ ਵੀ ਆਟੇ ਦੇ ਵਿੱਚ ਗੰਢ ਨਾ ਰਹਿ ਜਾਵੇ। ਕੁਛ ਆਪਾਂ ਇੱਧਰ ਲਵਾਂਗੇ ਬੇਕਿੰਗ ਪਾਊਡਰ, ਥੋੜ੍ਹਾ ਜਿਹਾ ਬੇਕਿੰਗ ਪਾਊਡਰ ਐਡ ਕਰਾਂਗੇ, ਇਹਦੇ ਨਾਲ ਗੁਲਗੁਲੇ ਸੋਫਟ ਵਧੀਆ ਬਣਨਗੇ। ਅਤੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਮੈਂਟ। ਆਪਾਂ ਇੱਧਰ ਕੜਾਹੀ ਰੱਖ ਲਈ ਅਤੇ ਕੜਾਹੀ ਦੇ ਵਿੱਚ ਪਾ ਦਿੱਤਾ ਘਰ ਦਾ ਬਣਿਆ ਹੋਇਆ ਤੇਲ। ਤੇਲ ਚੰਗੀ ਤਰ੍ਹਾਂ ਗਰਮ ਹੋਣ ਤੋਂ ਬਾਅਦ ਆਪਾਂ ਆਹ ਗੁਲਗੁਲੇ ਪਾਉਣੇ ਸ਼ੁਰੂ ਕਰ ਦਿੱਤੇ। ਤੇਲ ਜਦੋਂ ਚੰਗੀ ਤਰ੍ਹਾਂ ਗਰਮ ਹੋ ਜਾਏ ਤਾਂ ਆਪਾਂ ਫੇਰ ਹੀ ਪਾਉਣੇ ਸ਼ੁਰੂ ਕਰਨੇ ਆ। ਅਤੇ ਆਪਣਾ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਸੀ, ਇਸ ਲਈ ਆਪਾਂ ਥੋੜ੍ਹੇ ਥੋੜ੍ਹੇ ਕਰਕੇ ਗੁਲਗੁਲੇ ਪਾਉਣੇ ਸਟਾਰਟ ਕਰਤੇ। ਅਤੇ ਖੁਸ਼ਬੂ ਵੀ ਬਹੁਤ ਜ਼ਿਆਦਾ ਜ਼ਬਰਦਸਤ ਆ ਰਹੀ ਹੈ ਅਤੇ ਘੈਂਟ ਘੈਂਟ ਲੱਗਦਾ ਬਣ ਰਹੇ ਆ। ਅਤੇ ਗੁਲਗੁਲੇ ਪਾਉਣ ਸਾਰ ਇੱਦਾਂ ਫੁੱਲ ਕੇ ਜਿੱਦਾਂ ਗੁਲਾਬ ਜਾਮਣ ਵਾਂਗੂ ਪੂਰੀ ਤਰ੍ਹਾਂ ਇਹ ਫੁੱਲ ਕੇ ਗੋਲ ਹੁੰਦੇ ਜਾ ਰਹੇ ਆ ਅਤੇ ਦੇਖਣ 'ਚ ਬਹੁਤ ਜ਼ਿਆਦਾ ਖੂਬਸੂਰਤ ਲੱਗ ਰਹੇ ਆ, ਖਾਣ 'ਚ ਤਾਂ ਹੋਣੇ ਹੀ ਹੋਣੇ ਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਸੇਕ ਲਵਾ ਲਾਂਗੇ। ਜਦੋਂ ਇਹ ਪੂਰੀ ਤਰ੍ਹਾਂ ਪੱਕ ਜਾਣ ਤੇ ਫਿਰ ਆਪਾਂ ਇਹਨੂੰ ਕੱਢ ਲਾਂਗੇ। ਦੇਖੋ ਕਿੱਦਾਂ ਗੋਲ ਗੋਲ ਤੇ ਬਹੁਤ ਜ਼ਿਆਦਾ ਵਧੀਆ ਗੁਲਗੁਲੇ ਤਿਆਰ ਹੋਏ ਆ।
ਤੇ ਐਂ ਕਰਕੇ ਆਪਾਂ ਥੋੜ੍ਹੇ ਥੋੜ੍ਹੇ ਹੋਰ ਹਰ ਵਾਰੀ ਆਟਾ ਪਾਈ ਜਾਵਾਂਗੇ ਤੇ ਗੁਲਗੁਲੇ ਰੈਡੀ ਹੁੰਦੇ ਜਾਣਗੇ। ਸਾਰੇ ਗੁਲਗੁਲੇ ਬਹੁਤ ਜ਼ਿਆਦਾ ਵਧੀਆ ਤੇ ਇੱਦਾਂ ਗੋਲ ਗੋਲ ਪੂਰੀ ਤਰ੍ਹਾਂ ਫੁੱਲ ਕੇ ਤਿਆਰ ਹੋਏ ਆ ਤੇ ਹੈ ਵੀ ਜਮਾਂ ਪੋਲੇ ਪੋਲੇ ਤੇ ਸੌਫਟ ਸੌਫਟ ਬਣੇ ਆ। ਤੇ ਆ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਵਧੀਆ ਗੁਲਗੁਲੇ ਤਿਆਰ ਹੋਏ ਆ ਤੇ ਪੂਰੀ ਤਰ੍ਹਾਂ ਗੁਲਾਬ ਜਾਮਣ ਵਾਂਗੂ ਪੋਲੇ। ਤੇ ਆਪਾਂ ਸਾਰੇ ਗੁਲਗੁਲੇ ਇਦਾਂ ਹੀ ਪਾ ਦਿੱਤੇ ਤੇ ਆਪਣੇ ਤਕਰੀਬਨ ਸਾਰਾ ਆਟਾ ਪੈ ਚੁੱਕਿਆ। ਤਿੰਨ ਪਾ ਗੁੜ ਦੇ ਆਪਾਂ ਗੁਲਗੁਲੇ ਬਣਾਏ ਆ ਤੇ ਆਪਣਾ ਆਹ ਅਖੀਰਲਾ ਪੂਰ ਰਹਿ ਗਿਆ ਤੇ ਆਪਾਂ ਇਹ ਤਿਆਰ ਕਰੀ ਜਾਂਦੇ ਆ। ਤੇ ਸਾਰੇ ਗੁਲਗੁਲੇ ਬਹੁਤ ਜ਼ਿਆਦਾ ਘੈਂਟ ਬਣੇ ਆ, ਸਿਰਾ ਗੱਲਬਾਤ। ਮੀਂਹ ਦਾ ਮੌਸਮ ਤੇ ਉੱਪਰੋਂ ਇੱਦਾਂ ਦੀ ਕੋਈ ਡਿਸ਼ ਆਪਾਂ ਘਰ ਦੇ ਵਿੱਚ ਤਿਆਰ ਕਰਦੇ ਹਾਂ ਤਾਂ ਬਹੁਤ ਬਹੁਤ ਜ਼ਿਆਦਾ ਟੇਸਟੀ ਲੱਗਦੀ ਆ। ਤੇ ਆ ਦੇਖ ਸਕਦੇ ਹੋ, ਆਪਣੇ ਗੁਲਗੁਲੇ ਬਿਲਕੁਲ ਰੈਡੀ ਹੋ ਚੁੱਕੇ ਆ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਆਪਾਂ ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਭ ਨੂੰ।